ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਪਿੰਡ ਰਾਜਗੜ੍ਹ ਛੰਨਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ ਸੰਤ ਬਾਬਾ ਦੇਵਪੁਰੀ ਜੀ ਦੀ 25ਵੀਂ ਬਰਸੀ ਸਮੂਹ ਨਗਰ ਨਿਵਾਸੀ ਪਿੰਡ ਰਾਜਗੜ੍ਹ ਛੰਨਾ ਵੱਲੋਂ 3 ਦਿਨ ਮਨਾਈ ਜਾਂਦੀ ਹੈ ਅਤੇ 3 ਹੀ ਦਿਨ ਭੰਡਾਰਾ ਕੀਤਾ ਜਾਂਦਾ ਹੈ। 31 ਮਾਰਚ 2024 ਨੂੰ ਦੇਸ਼ ਭਗਤ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਸੋ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਮੌਕੇ ਦਾ ਲਾਭ ਉਠਾਓ, ਆਪਣਾ ਫ੍ਰੀ ਮੈਡੀਕਲ ਚੈੱਕਅਪ ਕੈਂਪ ਕਰਾਓ ਅਤੇ ਮੁਫਤ ਦਵਾਈਆਂ ਲਓ। ਧੰਨਵਾਦ ਜੀ। ਹੱਸਦੇ ਵਸਦੇ ਰਹੋ ਪੰਜਾਬੀਓ। ਪਿੰਡ ਰਾਜਗੜ੍ਹ ਛੰਨਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵਿਖੇ 31 ਮਾਰਚ 2024 ਨੂੰ ਦੇਸ਼ ਭਗਤ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਡੇਰਾ ਸੰਤ ਬਾਬਾ ਦੇਵਪੁਰੀ ਜੀ ਅਤੇ ਪ੍ਰੇਮਪੁਰੀ ਜੀ ਦੇ ਡੇਰੇ ਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਫ੍ਰੀ ਮੈਡੀਕਲ ਕੈਂਪ ਅਤੇ ਮੁਫਤ ਦਵਾਈਆਂ ਦਿੱਤੀਆਂ ਜਾਣਗੀਆਂ। ਦੇਸ਼ ਭਗਤ ਹਸਪੀਟਲ, ਪਿੰਡ ਸੌਂਟੀ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਵੱਲੋਂ।
ਗੁਰੂ ਨਾਨਕ ਸੱਚੇ ਪਾਤਸ਼ਾਹ, ਸਾਨੂੰ ਏਕਾ ਤੇ ਇਤਫਾਕ ਦੇ, ਪਿਆਰ ਮੁਹੱਬਤ ਪਾਕ ਦੇ, ਰੋਜ਼ੀ ਰਿਜ਼ਕ ਰਜ਼ਾਕ ਦੇ, ਕੁਝ ਪਾਣੀ ਸੁੱਚਾ ਸਾਫ਼ ਦੇ, ਕੁਝ ਬਾਣੀ ਦਾ ਪ੍ਰਤਾਪ ਦੇ, ਅੰਨਦਾਤੇ ਨੂੰ ਇਨਸਾਫ ਦੇ। ਹੋ ਮਤ ਪਤ ਹਵਾਲੇ ਆਪ ਦੇ। ਗੁਰੂ ਨਾਨਕ ਸੱਚੇ ਪਾਤਸ਼ਾਹ, ਸਾਨੂੰ ਬਖਸ਼ ਦੇ, ਕਰ ਮਾਫ ਦੇ, ਹੋ ਸਾਨੂੰ ਬਖਸ਼ ਦੇ, ਕਰ ਮਾਫ ਦੇ। ਮਜ਼ਦੂਰਾਂ ਨੂੰ ਮਜ਼ਦੂਰੀਆਂ ਦੇ, ਸਭ ਨੂੰ ਸਬਰ ਸਬੂਰੀਆਂ, ਕਰ ਨੇਕ ਮੁਰਾਦਾਂ ਪੂਰੀਆਂ, ਗਾਵਾਂ ਤੇ ਮੱਝਾਂ ਬੂਰੀਆਂ, ਦੁੱਧ ਘਿਓ ਜਪ ਜੀ ਦਾ ਜਾਪ ਦੇ। ਹੋ ਜੋੜ ਤੁਸਾਂ ਨੂੰ ਆਖਦੇ, ਸਾਨੂੰ ਬਖਸ਼ ਦੇ, ਕਰ ਮਾਫ ਦੇ, ਓ ਸਾਨੂੰ ਬਖਸ਼ ਦੇ, ਕਰ ਮਾਫ ਦੇ। ਅਸੀਂ ਕਲਯੁਗੀ ਜੀ ਸੰਸਾਰ ਦੇ ਤੇ ਭਰੇ ਪਏ ਹੰਕਾਰ ਦੇ, ਨਿੰਦਿਆ ਚੁਗਲੀ ਤੇ ਤੋਹਮਤਾਂ ਵਿੱਚ ਟੱਕਰਾਂ ਫਿਰਦੇ ਮਾਰਦੇ। ਤੁਸੀਂ ਲੱਖਾਂ ਦੁਨੀਆ ਤਾਰਤੀ ਹੋ, ਇਸ ਮਰ ਜਾਣੇ ਨੂੰ ਵੀ ਤਾਰ ਦੇ, ਹੋ ਇਸ ਮਰ ਜਾਣੇ ਨੂੰ ਵੀ ਤਾਰ ਦੇ, ਇਹ ਸਾਰੀ ਦੁਨੀਆ ਤਾਰ ਦੇ।
ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ, ਠੀਕ ਹੈ ਸੋਹਣ ਜੀ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਦੀਵਾਨਾ ਹੋਣਾ ਪੈਂਦਾ ਏ, ਮਸਤਾਨਾ ਹੋਣਾ ਪੈਂਦਾ ਏ,
ਹੋਣਾ ਪੈਂਦਾ ਏ, ਮਸਤਾਨਾ ਹੋਣਾ ਪੈਂਦਾ ਏ।
ਇੱਥੇ ਬੱਲੇ ਵਰਗੇ ਸੈਯਦ ਨੂੰ ਨੱਚਣਾ ਤੇ ਗਾਉਣਾ ਪੈਂਦਾ ਏ,
ਨੱਚਣਾ ਤੇ ਗਾਉਣਾ ਪੈਂਦਾ ਏ, ਨੱਚਣਾ ਤੇ ਗਾਉਣਾ ਪੈਂਦਾ ਏ,
ਨੱਚਣਾ ਤੇ ਗਾਉਣਾ ਪੈਂਦਾ ਏ, ਨੱਚਣਾ ਤੇ ਗਾਉਣਾ ਪੈਂਦਾ, ਨੱਚਣਾ ਤੇ ਗਾਉਣਾ ਪੈਂਦਾ ਏ, ਨੱਚਣਾ ਤੇ ਗਾਉਣਾ ਪੈਂਦਾ ਏ। ਹੋ ਕੱਲ੍ਹ ਦਾ ਕੀ ਪਤਾ ਉਹਨੇ, ਕੱਲ੍ਹ ਦਾ ਕੁਝ ਨਹੀਂ ਪਤਾ। ਮੈਂ ਘਰੋਂ ਆਇਆ, ਤੁਰ ਕੇ ਗੱਡੀ 'ਚ ਬੈਠਿਆ, ਕੁਝ ਨਹੀਂ ਪਤਾ ਘਰੇ ਜਾਣਾ ਕਿ ਨਹੀਂ ਜਾਣਾ, ਉਹਦੇ ਹੱਥ ਹੈ। ਹੋ ਕੱਲ੍ਹ ਦਾ ਕੀ ਪਤਾ ਉਹਨੇ ਪੈਰ ਕੀ ਗੁਜ਼ਾਰਨਾ, ਕਿੱਥੇ ਪੈਂਦਾ ਜਿੱਤਣਾ ਤੇ ਕਿੱਥੇ ਪੈਂਦਾ ਹਾਰਨਾ,
ਕਿੱਥੇ ਪੈਂਦਾ ਜਿੱਤਣਾ ਤੇ ਕਿੱਥੇ ਪੈਂਦਾ ਹਾਰਨਾ,
ਹੋ ਕਿੱਥੇ ਪੈਂਦਾ ਜਿੱਤਣਾ ਤੇ ਕਿੱਥੇ ਪੈਂਦਾ ਹਾਰਨਾ,
ਕਿੱਥੇ ਪੈਂਦਾ ਜਿੱਤਣਾ ਤੇ ਕਿੱਥੇ ਪੈਂਦਾ ਹਾਰਨਾ।
ਹੋ ਲੇਖਾਂ ਦੇ ਸਤਾਇਆਂ ਨੂੰ ਨੀ, ਦੁੱਖਾਂ ਦੇ ਮਾਰਿਆਂ ਨੂੰ ਕਦੇ ਨਹੀਂ ਸਤਾਈਦਾ। ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ, ਕਿਸੇ ਦੀ ਗਰੀਬੀ ਦਾ ਮਜ਼ਾਕ ਨਹੀਂ ਉਡਾਈਦਾ।
ਦੀਵਾਨਾ ਹੋਣਾ ਪੈਂਦਾ ਏ, ਹੋਣਾ ਪੈਂਦਾ ਏ, ਦੀਵਾਨਾ ਹੋਣਾ ਪੈਂਦਾ ਏ, ਮਸਤਾਨਾ ਹੋਣਾ।
ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਬਾਬਾ ਪ੍ਰੇਮਪੁਰੀ ਅਤੇ ਬਾਬਾ ਦੇਵੀਪੁਰੀ ਜੀ ਦਾ ਡੇਰਾ, 25ਵੀਂ ਬਰਸੀ, ਪਿੰਡ ਰਾਜਗੜ੍ਹ ਛੰਨਾ, ਤਹਿਸੀਲ ਅਮਲੋਹ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਅਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਭੰਡਾਰਾ ਅਤੇ ਦੇਸ਼ ਭਗਤ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਕੱਲ੍ਹ ਨੂੰ 31 ਮਾਰਚ 2024 ਨੂੰ।
ਹਾਂਜੀ। ਠੀਕ ਹੈ ਜੀ।
ਸੋ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਮੌਕੇ ਦਾ ਲਾਭ ਉਠਾਓ, ਆਪਣਾ ਮੈਡੀਕਲ ਚੈੱਕਅਪ ਕਰਾਓ ਅਤੇ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ।
ਹਾਂਜੀ, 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 ਬਸ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਪਿੰਡ ਰਾਜਗੜ੍ਹ ਛੰਨਾ ਹੈ। ਇਹ ਬਾਬਾ ਦੇਵੀਪੁਰੀ ਦੀ ਬਰਸੀ 25 ਦੇ ਅਸੀਂ ਮੈਡੀਕਲ ਚੈੱਕ ਫ੍ਰੀ ਪਾਉਣਾ ਹੈ ਅਤੇ ਉਸ ਤੋਂ ਬਾਅਦ 3 ਦਿਨ ਲੰਗਰ ਵੀ ਫ੍ਰੀ ਚੱਲਣਾ ਹੈ।
ਹਾਂਜੀ ਬਾਬਾ ਜੀ, ਹੁਣ ਬੋਲੋ।
ਬੋਲ ਹੁਣ।
ਬਾਬਾ ਜੀ ਪ੍ਰੇਮਪੁਰੀ ਹੈ ਤੇ ਦੇਵੀਪੁਰੀ।
ਹਾਂਜੀ।
ਦੋਏ ਬਾਬਿਆਂ ਦੇ ਡੇਰੇ ਨੇ।
ਅੱਛਾ ਜੀ।
ਬਰਸੀ ਦਾ ਦਿਨ।
ਬਰਸੀ ਕਿਵੇਂ ਐ, ਵੀ ਦੱਸ ਦੇ ਜੀ।
ਬਰਸੀ ਆਪਾਂ ਨੂੰ ਨਹੀਂ ਪਤਾ ਕਿਵੇਂ 25 ਦਾ ਪਤਾ ਨਹੀਂ ਕਿਵੇਂ, ਜਾਂ ਪਤਾ ਹੀ ਨਹੀਂ ਕੀ ਲੋੜ ਹੈ।
ਇਹ ਸਵਾਮੀ ਬਾਬਾ ਜੀ ਨੇ।
ਆਹ ਦੱਸਿਓ ਜੀ ਕਿਹਨਾਂ ਦੀ ਆ?
ਇਹ ਪ੍ਰੇਮਪੁਰੀ ਬਾਬਾ ਜੀ ਨੇ, ਪ੍ਰੇਮਪੁਰੀ ਬਾਬਾ।
ਇਹ ਪ੍ਰੇਮਪੁਰੀ, ਉਹ ਉਧਰ?
ਉਹ ਸਵਾਮੀ ਜੀ।
ਅੱਛਾ, ਇਹ ਪ੍ਰੇਮਪੁਰੀ ਬਾਬਾ ਜੀ ਦੀ ਸਮਾਧ ਆ ਜੀ, ਉਹ ਸਵਾਮੀ ਜੀ ਦੀ ਹੈ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਤੀ।
ਹਾਂਜੀ, ਉਹ ਫੱਗਣਪੁਰੀ।
ਇਹ ਫੱਗਣਪੁਰੀ ਦੀ ਹੈ ਜੀ।
ਹਾਂਜੀ।
ਇਹ ਫੱਗਣਪੁਰੀ ਦੀ ਹੈ ਜੀ। ਆਹ ਜਿਹੜੀ ਤੁਸੀਂ ਦੇਖ ਰਹੇ ਹੋ ਪ੍ਰੇਮਪੁਰੀ ਜੀ ਦੀ, ਤੇ ਆਹ ਜਿਹੜੀ ਤੁਹਾਨੂੰ ਪਹਿਲਾਂ ਦਿਖਾਈ ਸੀ ਇਹ ਸਵਾਮੀ ਜੀ ਦੀ। ਸਾਲਾਨਾ ਨਾ 25ਵੀਂ ਬਰਸੀ।
ਹਾਂਜੀ।
ਤੇ ਭੰਡਾਰਾ ਤੇ ਦੇਸ਼ ਭਗਤ ਵੱਲੋਂ ਫ੍ਰੀ ਮੈਡੀਕਲ ਚੈੱਕਅਪ ਕੈਂਪ ਅਤੇ ਮੁਫਤ ਦਵਾਈਆਂ।
ਚਿੰਤਪੁਰਨੀ ਮਾਂ ਦਾ ਪੱਲਾ ਮੈਂ ਜਦੋਂ ਦਾ ਫੜਿਆ,
ਚਿੰਤਪੁਰਨੀ ਮਾਂ ਦਾ ਪੱਲਾ ਮੈਂ ਜਦੋਂ ਦਾ ਫੜਿਆ, ਸੌਂ ਖਾ ਕੇ ਮੈਂ ਆਖਾਂ ਮੇਰਾ ਕੰਮ ਕਦੇ ਨਹੀਂ ਅੜਿਆ, ਸੌਂ ਕੇ ਮੈਂ ਆਖਾਂ ਮੇਰਾ ਕੰਮ ਕਦੇ ਨਹੀਂ ਅੜਿਆ। ਕਾਰੋਬਾਰ ਪੱਟੀਆਂ, ਕਾਰੋਬਾਰ ਪੱਟੀਆਂ, ਆਪ ਚੜਾਈ ਕੀਤੀ। ਚਿੰਤਪੁਰਨੀ ਮਾਂ ਮੇਰੀ ਨੇ ਕਮੀ ਕੋਈ ਨਾ, ਕਮੀ ਕੋਈ ਨਾ ਛੱਡੀ, ਕਮੀ ਕੋਈ ਨਾ ਛੱਡੀ, ਕਮੀ ਕੋਈ ਨਾ ਛੱਡੀ। ਦੁੱਖ ਦਿੰਦੀ ਆਪੇ ਟਾਲ ਕੇ ਸਾਨੂੰ ਕੋਈ ਟੈਨਸ਼ਨ ਨਹੀਂ, ਦੁੱਖ ਦਿੰਦੀ ਆਪੇ ਟਾਲ ਕੇ ਸਾਨੂੰ ਕੋਈ ਟੈਨਸ਼ਨ ਨਹੀਂ। ਚਿੰਤਪੁਰਨੀ ਮਾਂ ਸਾਡੇ ਨਾਲ ਸਾਨੂੰ ਕੋਈ ਟੈਨਸ਼ਨ ਨਹੀਂ, ਚਿੰਤਪੁਰਨੀ ਮਾਂ ਸਾਡੇ ਨਾਲ ਸਾਨੂੰ ਕੋਈ ਟੈਨਸ਼ਨ ਨਹੀਂ, ਚਿੰਤਪੁਰਨੀ ਮਾਂ ਸਾਡੇ ਨਾਲ ਸਾਨੂੰ ਕੋਈ ਟੈਨਸ਼ਨ ਨਹੀਂ।
ਹਰ ਬੰਦੇ ਨੂੰ ਪਈ ਏ ਟੈਨਸ਼ਨ, ਕੀ ਛੋਟੀ ਕੀ ਭਾਰੀ, ਕੀ ਛੋਟੀ ਕੀ ਭਾਰੀ, ਕੀ ਛੋਟੀ ਕੀ ਭਾਰੀ। ਵਿੱਚ ਟੈਨਸ਼ਨ ਦੇ ਹਰ ਕੋਈ ਫਿਰਦਾ, ਟੈਨਸ਼ਨ ਰੋਗ ਬਿਮਾਰੀ, ਟੈਨਸ਼ਨ ਰੋਗ ਬਿਮਾਰੀ, ਟੈਨਸ਼ਨ ਰੋਗ ਬਿਮਾਰੀ। ਅਸਾਂ ਕੀ ਲੈਣਾ ਮਾਂ ਦੇ ਹੁੰਦਿਆਂ, ਅਸਾਂ ਕੀ ਲੈਣਾ ਮਾਂ ਦੇ ਹੁੰਦਿਆਂ, ਅਸਾਂ ਕੀ ਲੈਣਾ ਮਾਂ ਦੇ ਹੁੰਦਿਆਂ, ਟੈਨਸ਼ਨ ਮੁੱਕ ਗਈ ਸਾਰੀ, ਟੈਨਸ਼ਨ ਮੁੱਕ ਗਈ ਸਾਰੀ, ਟੈਨਸ਼ਨ ਮੁੱਕ ਗਈ ਸਾਰੀ। ਦਿਲ ਲੱਗਦਾ ਖੁਸ਼ੀਆਂ ਨਾਲ, ਲੱਗਦਾ ਖੁਸ਼ੀਆਂ ਨਾਲ ਕਿ ਸਾਨੂੰ ਕੋਈ ਟੈਨਸ਼ਨ ਨਹੀਂ। ਟੈਨਸ਼ਨ ਨਹੀਂ, ਪੂਰਨਿਮਾ ਸਾਡੇ ਨਾਲ, ਸਾਨੂੰ ਕੋਈ ਟੈਨਸ਼ਨ ਨਹੀਂ। ਪੂਰਨਿਮਾ ਸਾਡੇ ਨਾਲ, ਸਾਨੂੰ ਕੋਈ ਟੈਨਸ਼ਨ ਨਹੀਂ। ਪੂਰਨਿਮਾ ਸਾਡੇ ਨਾਲ, ਸਾਨੂੰ ਕੋਈ ਟੈਨਸ਼ਨ ਨਹੀਂ। ਮਾਂ ਨੇ ਆਪ ਮੁਕਾਈਆਂ, ਮਾਂ ਨੇ ਆਪ ਮੁਕਾਈਆਂ, ਮਾਂ ਨੇ ਆਪ ਮੁਕਾਈਆਂ। ਉੱਤੇ ਸਭ ਮਾਂ ਦੇ ਭਗਤੋ, ਇਹ ਸਭ ਨੇ ਵਡਿਆਈਆਂ, ਸਭ ਨੇ ਵਡਿਆਈਆਂ, ਇਹ ਸਭ ਨੇ ਵਡਿਆਈਆਂ। ਸਾਰੇ ਜੱਗ ਦੀ ਮਾਂ ਨੂੰ ਟੈਨਸ਼ਨ, ਕੀ ਤੇਰੀ ਕੀ ਮੇਰੀ। ਸਾਰੇ ਜੱਗ ਦੀ ਮਾਂ ਨੂੰ ਟੈਨਸ਼ਨ, ਕੀ ਤੇਰੀ ਕੀ ਮੇਰੀ। ਜਾ ਜਾ ਕੇ ਤੂੰ ਦੱਸ ਦੇ ਮਾਂ ਨੂੰ, ਤੈਨੂੰ ਟੈਨਸ਼ਨ, ਤੈਨੂੰ ਟੈਨਸ਼ਨ ਕਿਹੜੀ, ਤੈਨੂੰ ਟੈਨਸ਼ਨ ਕਿਹੜੀ, ਤੈਨੂੰ ਟੈਨਸ਼ਨ ਕਿਹੜੀ। ਫਿਰਦੀ ਤੂੰ ਕਮਾਲ ਕੇ, ਸਾਨੂੰ ਕੋਈ ਟੈਨਸ਼ਨ ਨਹੀਂ। ਜਿੱਦਾਂ ਪੂਰਨਿਮਾ ਸਾਡੇ ਨਾਲ, ਸਾਨੂੰ ਕੋਈ ਟੈਨਸ਼ਨ ਨਹੀਂ। ਜਿੱਦਾਂ ਪੂਰਨਿਮਾ ਸਾਡੇ ਨਾਲ, ਸਾਨੂੰ ਕੋਈ ਟੈਨਸ਼ਨ ਨਹੀਂ। ਸਾਨੂੰ ਕੋਈ ਟੈਨਸ਼ਨ ਨਹੀਂ, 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 ਸਾਨੂੰ ਕੋਈ ਟੈਨਸ਼ਨ ਨਹੀਂ। ਹਾਂ।